ਅਰਸ਼ਦੀਪ ਕਟਿਆਜੀ ਸਾਡੇ ਚੀਫ ਸਪੋਕਸਪਰਸਨ ਤੇ ਨਾਲ ਹੀ ساری ਕਈ ਸਾਡੀ ਟੀਮ ਹੈ ਉਹ ਅੱਜ ਇੱਥੇ ਪਹੁੰਚੀ ਹੈ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਦਾ ਜਿਹੜਾ ਮੁੱਦਾ ਹੈ ਜਿਹੜੇ ਤੇ ਅਸੀਂ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ ਉਹ ਕਿਸਾਨਾਂ ਦਾ ਮੁੱਦਾ ਹੈ ਜੀ ਅੱਜ ਫੇਰ ਦੁਬਾਰਾ ਦੇ ਕਿਸਾਨ ਦੇਸ਼ ਦੇ ਕਿਸਾਨ ਵੈਸੇ ਤਾਂ ਪਰ ਪੰਜਾਬ ਦੇ ਕਿਸਾਨ ਕਿਉਂਕਿ ਸਾਡਾ تعلق ਆ ਪੰਜਾਬ ਨਾਲ ਹੈ ਆਪ ਦੇ ਹੱਕਾਂ ਦੀ ਲੜਾਈ ਵਾਸਤੇ ਦਿੱਲੀ ਜਾ ਰਹੇ ਮੈਂ ਸਮਝਦਾ ਕਿ ਬਹੁਤ ਮਦ ਭਾਗਾ ਦੇਣਾ ਹੈ ਔਰ ਇਤਿਹਾਸ ਪਹਿਲੇ ਦਿਨਾਂ ਨੂੰ ਤੇ ਅੱਜ ਦੇ ਦਿਨਾਂ ਨੂੰ ਅੱਜ ਦੇ ਦਿਨ ਨੂੰ ਹਿਸਟਰੀ ਚ ਲਿਖੇਗਾ ਕਿ ਜਦੋਂ ਦੇਸ਼ ਦਾ ਅੰਡਾਤਾ ਆਪਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਦਿੱਲੀ ਜਾ ਰਿਹਾ ਆਪਦੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਯਾਦ ਕਰਾਉਣ ਕਿ ਤੁਸੀਂ ਕੁਝ ਸਾਡੇ ਨਾਲ ਵਾਅਦੇ ਕੀਤੇ ਸਨ ਸਾਡੀਆਂ ਮੰਗਾਂ ਦੇ ਆਸੇ ਗੱਲਾਂ ਕੀਤੀਆਂ ਤੇ ਉਹਨੂੰ ਰਾਸਤੇ ਦੇ ਵਿੱਚ ਹੀ ਹਰਿਆਣਾ ਬਾਰਡਰ ਤੇ ਜਿਸ ਪ੍ਰਕਾਰ روکن دا کام کیتا جا میں کہ پاکستان تو بھی اس طرح بنا تا کہ میں پاکستان دا بارڈر ہے ہجے کتے نہ کتے ٹھل مس پاکستان بارڈر ہے کیونکہ اسی دیکھا ہوتے جا کے تارا ہی لگی ویری اور کس طرح لمبے لمبے اتنے کل بچھا دیتے گئے سڑک پہ تا جو کسان منگا واسطے دلی نہ پہنچ سکے ਚਲੋ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਸੀਗਾ ਕਿਉਂਕਿ ਪੰਜਾਬ ਨੂੰ ਵੱਖ ਸੂਬਾ ਵੇਖਿਆ ਜਾਂਦਾ ਸਾਰਾ ਦੇਸ਼ ਬੀਜੇਪੀ ਵੱਖ ਨਿਗਾ ਨਾਲ ਵੇਖਦੀ ਹੈ ਲੇਕਿਨ ਪੰਜਾਬ ਨੂੰ ਵੱਖਰੀ ਨਿਗਾ ਨਾਲ ਵੇਖਿਆ ਜਾਂਦਾ ਹੈ ਅਗਰ ਵੱਖਰੀ ਨਿਗਾ ਨਾਲ ਨਾ ਦੇਖਿਆ ਜਾਂਦਾ ਹੁੰਦਾ ਤੇ ਅੱਜ ਤੱਕ ਕਿਸਾਨਾਂ ਦੇ ਜਿਹੜੇ ਮਸਲੇ ਸੀਗੇ ਉਹ ਹੱਲ ਹੋ ਜਾਣੇ ਸੀ ਕਿਉਂਕਿ ਪਹਿਲਾਂ ਵੀ ਤਾਂ ਕਿਸਾਨ ਸਾਤ ਸੰਪਰ ਅੰਦੋਲਨ ਕਰਕੇ ਸੱਤ ਸੱਤ ਨੂੰ 100 ਲੋਕਾਂ ਨੂੰ ਸ਼ਹੀਦ ਕਰਾ ਕੇ ਆਪਦੀਆਂ ਮਾਵਾਂ ਨੂੰ ਆਪਦੀਆਂ ਭੈਣਾਂ ਨੂੰ ਆਪਦੇ ਜਵਾਨ ਪੁੱਤਰਾਂ ਨੂੰ ਆਪਦੇ ਬਜ਼ੁਰਗਾਂ ਨੂੰ ਫੇਰ ਉਹ ਟਿਕਰੀ ਬਾਗਰ ਤੋਂ ਮੁੜੇ ਸਾਕ ਜਦੋਂ 700 ਕਿਸਾਨ ਸ਼ਹੀਦ ਹੋਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮਨ ਦੇ ਵਿੱਚ ਫੇਰ ਇਹ ਭਾਵਨਾ ਜਾਗੀ ਤੇ ਉਹਨਾਂ ਨੇ ਆਪਦੀ ਈਗੋ ਛੱਡੀ جد چھڈ کے انہوں نے کہا کہ ٹھیک ہے میں آپ کی یہ سسپینڈ کرتا ہوں یہ جڑے فارم لاز ہے تے میں غور فرما گا تو منا گے منگا اسی لیکن کسی نے نہیں, نہیں پوچھا گیا افسوس ہے اس گل کا بھی آ میرے کو تصویر ہے راجپوا بنو ڈیرا بسی امبالا پنجاب پولیس نے بھی کتنے نہ کتنے آ راستے بند کیتے کل میں ٹپیا سے اتوں پورے تو ਇਹ ਕੰਮ ਸੇ ਕੰਮ ਜਿਹੜੋ ਪਿਛਲੀ ਵਾਰੀ ਇਹ ਅੰਦੋਲਨ ਹੋਇਆ ਸੀ ਤਾਂ ਪੰਜਾਬ ਦੀ ਸਰਕਾਰ ਜਿਹੜੀ ਸਾਡੀ ਸਰਕਾਰ ਸੀਗੀ ਉਹਨਾਂ ਨੇ ਇਸ ਤਰ੍ਹਾਂ ਦਾ ਕੰਮ ਹੀ ਕੀਤਾ ਅਸੀਂ ਉਲਟਾ ਨਾਲ ਜਾ ਕੇ ਪੁਲਿਸ ਉਹਨਾਂ ਦੀ ਹਿਫਾਜ਼ਤ 'ਤੇ ਨਾਲ ਗਈ ਸੀ ਤੇ ਉਹਨਾਂ ਨੂੰ ਉੱਥੋਂ ਤੱਕ ਛੱਡ ਕੇ ਆਏ ਸੀ ਅੱਜ ਕਿਤੇ ਨਾ ਕਿਤੇ ਹਜੇ ਤਾਂ ਪੰਜਾਬ ਦਾ ਕਿਸਾਨ ਹਰਿਆਣੇ ਚ ਵੜਿਆ ਹੀ ਨਹੀਂ ਉਹ ਹੁਣੇ ਹੀ ਸਾਡੀ ਵੱਲ ਅਥਰੂ ਗੈਸ ਦੇ ਗੋਲੇ ਤੇ ਹੁਣੇ ਉਹਨਾਂ ਨੇ ਆਪ ਦਾ ਚਾਲੂ ਕਰਤਾ ਮੇਰਾ خیال ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਮੋਰੀ ਹੋ ਕੇ ਕੀਏ ਸਾਡੀ ਸਰਜ਼ਮੀਨ ਹੈ ਹਜੇ ਹਰਿਆਣੇ 'ਚ ਵੜੇ ਨਹੀਂ ਜਦੋਂ ਹਰਿਆਣੇ 'ਚ ਵੜੇ ਫੇਰ ਅਸੀਂ ਤੁਸੀਂ ਕੋਈ ਦਖਲ ਅੰਦਾਜ਼ੀ ਕਰ ਸਕਦੇ ਹੋ ਪਰ ਚਲੋ ਜੋ ਹੋ ਰਿਹਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਔਰ ਦੂਜੇ ਪਾਸੇ ਦੁਨੀਆ ਦੇ ਵਿੱਚ ਅੰਦੋਲਨ ਹੋ ਰਹੇ ਨੇ ਚਾਹੇ ਉਹ ਪੈਰਿਸ ਆਹ ਹੈ ਅਮਰੀਕਾ ਉੱਥੇ ਵੀ ਕਿਸਾਨ ਅੰਦੋਲਨ ਕਰ ਰਹੇ ਨੇ ਉਹਨਾਂ ਨੂੰ ਭੀੜ ਨਹੀਂ ਦੱਸਿਆ ਜਾ ਰਿਹਾ ਉੱਥੋਂ ਦੀਆਂ ਸਰਕਾਰਾਂ ਕਹਿ ਰਹੀਆਂ ਨੇ ਕਿ ਇਹ ਉਹਨਾਂ ਦਾ ਰਾਈਟ ਹੈ ਅੰਦੋਲਨ ਕਰਨਾ ਆਪਦੀ ਆਵਾਜ਼ ਨੂੰ ਬੁਲੰਦ ਕਰਨਾ ਔਰ ਇੱਥੇ ਕੀ ਆ ਜਾ ਰਿਹਾ ਕਿ ਇਹ ਭੀੜ ਤੰਤਰ ਹੈ ਇਹ ਭੀੜ ਤੰਤਰ ਨਹੀਂ ਇਹ ਦੇਸ਼ ਦਾ ਅੰਦਾਜ਼ਾ ਹੈ ਜਿਨੇ 1960 ਤੋਂ ਲੈ ਕੇ ਜਦੋਂ ਐਮਐਸਪੀ ਲਾਗੂ ਹੋਈ ਸੀ ਕਾਂਗਰਸ ਪਾਰਟੀ ਦੇ ਵੇਲੇ ਇਸ ਦੇਸ਼ ਦੇ ਲੋਕਾਂ ਦਾ ਖਾਸ ਕਰਕੇ ਪੰਜਾਬੀਆਂ ਨੇ ਮੈਂ ਸਮਝਦਾ ਕਿ ਢਿੱਡ ਭਰਿਆ ਅੱਜ ਉਹਨੂੰ ਭੀੜ ਤੰਤਰ ਨਹੀਂ ਕਿਹਾ ਜਾ ਸਕਦਾ ਮੰਗਾ ਕੀ ਹੈ ਜੀ ਕਿਸਾਨ ਮੰਗ ਕੀ ਰਿਹਾ ਹੈ ਕਿਸਾਨ ਕਹਿ ਰਿਹਾ ਕਿ ਲੀਗਲਾਈਜ਼ ਕਰ ਦਿਓ ਐਮਐਸਪੀ ਔਰ ਇਹ ਤੁਸੀਂ ਮੰਨਿਆ ਸੀਗਾ ਜਿਹੜੋਂ ਕਿਸਾਨਾਂ ਨੇ ਉੱਥੋਂ ਧਰਨਾ ਚੱਕਿਆ ਕਮ ਸੇ ਕਮ ਇਹ ਤਾਂ ਕਰੋ ਕਿ ਐਮਐਸਪੀ ਜਿਹੜੀ ਹੈਗੀ ਆ ਉਹਦੇ ਤੋਂ ਥੱਲੇ ਕੋਈ ਖਰੀਦ ਨਹੀਂ ਕਰ ਸਕਦਾ ਅੱਜ ਕੱਲ ਕਿਸ ਪਾਰਟੀ ਦੀ ਹੁਣ ਰੋਜ਼ ਗਰੰਟੀਆਂ ਦੇ ਰਿਹਾ ਮੋਦੀ ਜੀ ਹਰ ਚੌਂਕ ਤੇ ਚਰਾਹੇ ਤੇ ਫਲੈਕਸ ਲੱਗਿਆ ਕਿ ਮੋਦੀ ਕੀ ਗਰੰਟੀ ਲੇਕਿਨ ਮੋਦੀ ਕੀ ਗਰੰਟੀ ਕਿਸਾਨੋਂ ਕੇ ਲਿਏ ਨਹੀਂ ਹੈ ਹੋਰ ਸਾਰੇ ਲੋਕਾਂ ਲਈ ਮੋਦੀ ਦੀ ਗਰੰਟੀ ਹੈ ਕਿਸਾਨ ਨਹੀਂ ਕਹਦੇ ਮੋਦੀ ਦੀ ਗਰੰਟੀ ਆਏਗੀ ਕਿਸਾਨ ਕਹਿ ਰਿਹਾ ਕਿ ਐਮ ਐਸ ਪੀ ਤੋਂ ਥੱਲੇ ਸਾਡਾ ਕੋਈ ਫਸਲ ਜਿਹੜੀ ਆ ਉਹ ਖਰੀਦੀ ਨਾ ਜਾਵੇ ਜੀਰੇ ਤੇ ਐਮ ਐਸ ਪੀ ਹੈ ਤੇ ਕੀ ਗੁਨਾਹ ਕਰ ਰਿਹਾ ਜੀ ਕਿਸਾਨ ਫਿਰ ਕਿਸਾਨ ਕੀ ਕਹਿ ਰਿਹਾ ਹੈ ਕੀ ਐਮਐਸਪੀ ਨੂੰ ਤੁਸੀਂ ਕੈਲਕੂਲੇਟ ਕਰੋ ਸੁਆਮੀਨਾਥਨ ਕਮਿਸ਼ਨ ਦੇ ਤਬਾਕ ਤੁਸੀਂ ਵੇਖੋ ਜੀ 1960 ਦੀ ਐਮਐਸਪੀ ਤੋਂ ਚੱਲੀ ਆ ਰਹੀ ਹੈ ਉਦੋਂ ਬਾਅਦ ਵਾਦੀ ਵਾਦੀ ਥੋੜਾ ਅੱਜ ਜਿਹੜੇ ਹਾਲਾਤ ਨੇ ਤਨਖਾਹਾਂ ਵਧ ਗਈਆਂ ਟੀਏਡੀਏ ਵਧਦੇ ਨੇ ਹਰ ਸਾਲ ਦੋ ਸਾਲਾਂ ਬਾਅਦ ਭੱਟੇ ਵਧਦੇ ਨੇ ਲੇਕਿਨ ਕਿਸਾਨ ਦੇ ਬਾਰੇ ਨਹੀਂ ਸੋਚਿਆ ਜਾਂਦਾ ਅੱਜ ਸੁਆਮੀ ਨਾਥਨ ਕਮਿਸ਼ਨ ਦੇ ਮੁਤਾਬਕ ਅਗਰ ਐਮਐਸਪੀ ਕੈਲਕੂਲੇਟ ਕਰ ਲਵਾਂ ਤਾਂ 7000 ਰੁਪਿਆ ਪ੍ਰਤੀ ਕੁਇੰਟਲ ਇਹਨਾਂ ਫਸਲਾਂ ਦੀ ਐਮਐਸਪੀ ਬਣ ਜਾਏਗੀ ਤੇ ਕਿਸਾਨ ਮੰਗ ਕੀ ਰਿਹਾ ਕਿਸਾਨ ਕਹਿੰਦਾ ਕਿ ਕਿਰਪਾ ਕਰਕੇ ਐਮਐਸਪੀ ਦੀ ਗਾਰੰਟੀ ਕਰ ਦਿਓ ਕਿ ਇਹ ਤੋਂ ਥੱਲੇ ਡਾ ਖਰੀਦੀ ਜਾਵੇ ਜੋ ਤੁਸੀਂ ਐਮਐਸਪੀ ਦੇ ਰਹੇ ਹੋ ਤੁਸੀਂ ਸੁਆਮੀ ਨਾਥਨ ਨੂੰ ਤਾਂ ਭੋਲੀ ਜਾਓ ਫੇਰ ਕਿਸਾਨ ਕੀ ਕਹਿ ਰਿਹਾ ਜੀ ਕਿਸਾਨ ਕਹਿੰਦਾ ਸਾਡਾ ਕਰਜ਼ਾ ਮਾਫ ਕਰ ਦਿਓ ਅੱਜ ਕਰਜ਼ਾ ਕੀ ਹੈ ਜੀ ਜੇ ਪੰਜਾਬ ਦੀ ਗੱਲ ਕਰ ਲਈਏ ਤੇ ਮੇਰਾ ਖਿਆਲ ਤਕਰੀਬਨ 74-75 ਹਜ਼ਾਰ ਕਰੋੜ ਰੁਪਇਆ ਅੱਜ ਪੰਜਾਬ ਦੇ ਕਿਸਾਨ ਤੇ ਕਰਜ਼ਾ ਹੈਗਾ ਜੀ ਜਾਨੀ ਕਿ 24.92 ਲੱਖ ਲੋਕਾਂ ਤੇ ਕਰਜ਼ਾ ਹੈਗਾ ਜੀ ਕਿਸਾਨਾਂ ਤੇ ਤਕਰੀਬਨ 25 ਲਾ ਲਓ ਜੀ 25 ਲੱਖ ਕਹਿੰਦੇ 25 ਲੱਖ ਨੂੰ ਇਹ ਇਹ ਜਿਹੜਾ ਕਰਜ਼ਾ ਹੈਗਾ 74000 ਕਰੋੜ ਦਾ ਤੇ ਕੈਲਕੂਲੇਟ ਕਰ ਲਈਏ ਤਾਂ 2.95 ਲੱਖ ਕਰਜ਼ਾ ਇੱਕ ਕਿਸਾਨ ਤੇ ਬੰਦ ਹੈ ਜੀ ਤੇ ਕਿੰਨਾ ਕਰਜ਼ਾ ਹੈ ਜੀ ਤੇ ਮੈਨੂੰ ਯਾਦ ਹੈ 72000 ਕਰੋੜ ਰੁਪਈਆ ਯੂਪੀਏ ਦੀ ਸਰਕਾਰ ਨੇ ਕਈ ਵਾਰੀ ਸਾਨੂੰ ਕਹਿੰਦੇ ਆ 70 ਸਾਲਾਂ ਵਿੱਚ ਕੀ ਆਏ 72000 ਕਰੋੜ ਰੁਪਈਆ ਡਾਕਟਰ ਮਨਮੋਨ ਸਿੰਘ ਨੇ ਵੇਵ ਆਫ ਕਰਤਾ ਕਿਸਾਨਾਂ ਦਾ ਤੇ 46124 ਕਰੋੜ ਰੁਪਇਆ ਵੇਵ ਆਫ ਪੰਜਾਬ ਦੀ ਸਰਕਾਰ ਨੇ ਮਦਰਲੀ ਨੇ ਕਾਂਗਰਸ ਦੀ ਨੇ ਕੀਤਾ ਜਾਨੀ ਕਿ 5 ਲੱਖ 84000 ਲੋਕਾਂ ਦਾ ਕਰਜ਼ਾ ਅਸੀਂ ਮਾਫ ਕੀਤਾ 46124 ਕਰੋੜ ਰੁਪਇਆ ਇਹ ਸਾਡੀ ਜਿਹੜੀ ਕਰਜ ਤੇ ਧੱਲੇ ਦੱਬੀ ਸਰਕਾਰ ਹੈ ਪੰਜਾਬ ਉਹਨੇ ਕੀਤਾ ਪੰਜਾਬ ਦੀ ਸਰਕਾਰ ਨੇ ਤੇ ਤੁਹਾਡੇ ਤੋਂ 74000 ਕਰੋੜ ਦੀ ਅਸੀਂ ਮੰਗ ਕਰ ਰਹੇ ਹਾਂ ਤੇ ਪੱਤੀ ਲੱਖ ਸਾਡਾ ਕਿਸਾਨ ਪੰਜਾਬ ਦਾ ਸੁਰਖਰੂ ਹੋ ਜੂਗਾ ਤੇ ਦੂਜੇ ਪਾਸੇ ਦੂਜੇ ਪਾਸੇ ਤੁਸੀਂ ਕਾਰਪੋਰੇਟ ਅਧਾਰੇ ਆ ਜਿਹੜੇ ਅਮੀਰ ਲੋਕ ਜਿਨ੍ਹਾਂ ਨੂੰ ਟਰਾਲੀਆਂ ਤੇ ਧਰਨਾ ਲਾਉਣ ਦੀ ਲੋੜ ਨਹੀਂ ਏ ਜਿਹੜੇ ਜੰਤਰ ਮੰਤਰ ਨਹੀਂ ਗਏ ਕਦੇ ਜਿਨ੍ਹਾਂ ਨੇ ਆਪ ਦਾ ਕੋਈ ਬੰਦਾ ਨਹੀਂ ਮਰਵਾਇਆ ਠੰਡਾਂ ਵਿੱਚ ਜਾ ਰਹਾਤਾ ਟਰੈਕਟਰ ਚੜਕੇ ਉਹਨਾਂ ਦਾ 15 ਲੱਖ ਕਰੋੜ ਰੁਪਇਆ ਦੇਸ਼ ਦੀ ਇਹ ਸੈਂਟਰ ਸਰਕਾਰ ਨੇ माफ ਕਰਤਾ 15 ਲੱਖ ਕਰੋੜ ਰੁਪਇਆ ਤੇ ਟੋਟਲ ਅਗਰ ਦੇਸ਼ ਤੇ ਗੱਲ ਕਰ ਲਓਗੇ ਤਾਂ ਮੇਰੇ ਖਿਆਲ 3.5 ਲੱਖ ਕਰੋੜ ਰੁਪਇਆ ਕਰਜ਼ਾ ਹੋਏਗਾ 3.5 ਲੱਖ ਕਰੋੜ ਰੁਪਇਆ ਪੂਰੇ ਪੰਜਾਬ ਦੇ ਕਿਸਾਨਾਂ ਤੇ ਲੇਕਿਨ ਉਹ ਨਹੀਂ माफ ਕਰੋਗੇ 15 ਲੱਖ ਕਾਰਪੋਰੇਟ ਅਦਾਰਿਆਂ ਦਾ माफ ਕਰਦੇ ਹੋਗੇ ਇਹਨੇ ਛੋ ਮੈਂ ਦੱਸਣਾ ਚਾਹਣਾ ਤੁਹਾਨੂੰ ਪੱਤਰਕਾਰ ਸਾਥੀਆਂ ਨੂੰ 3.5 ਲੱਖ ਕਰੋੜ ਰੁਪਇਆ ਵੈਲਫੁਲ ਡਿਫਾਲਟਰ ਸਮਾਫ ਕਰਤਾ ਵਿਲਫੁਲ ਡਿਫਾਲਟਰ ਉਹ ਹੁੰਦਾ ਕਿ ਜੀਨੇ ਸਰਕਾਰ ਨਾਲ ਇਸ ਨiyet ਨਾਲ ਪੈਸਾ ਲਿਆ ਕਿ ਮੈਂ ਪੈਸਾ ਮੋੜਨਾ ਹੀ ਨਹੀਂ ਲੱਜ ਜਿਹੜਾ ਲਿਆ ਬਿਆ ਲੋਣ ਇਹ ਦੇਣਾ ਨਹੀਂ ਹੈ ਉਹ ਵੀ ਕਾਰਪੋਰੇਟ ਅਧਾਰਿਆਂ ਦਾ 3.5 ਲੱਖ ਕਰੋੜ ਰੁਪਇਆ ਮਾਫ ਕਰਤਾ ਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਨਵੇਂ ਸਿਰਿਓਂ ਇਹਨਾਂ ਨੂੰ ਲੋਨ ਦੇਣਾ ਸ਼ੁਰੂ ਕਰੋ ਇਹਨੂੰ ਮਾਫ ਕਰ ਦਿਓ ਤੇ ਕਿਸਾਨ ਤੇ ਕਰਜਾ ਕੀ ਹੈ ਸਾਹਿਬ ਜਿਹਦੇ ਕੋਲੇ 294000 ਰੁਪਏ ਦਾ ਕਰਜ਼ਾ ਹੈ ਪੂਰਾ ਸਭ ਕੁਝ ਗੈਣੇ ਹੈ ਕੁਰਕ ਹੈ ਉਹਨੂੰ ਕੋਈ ਕਰਜ਼ਾ ਨਹੀਂ ਦੇ ਰਿਹਾ ਉਹਨੂੰ 10000 ਰੁਪਏ ਦਾ ਕਰਜ਼ਾ ਨਹੀਂ ਮਿਲ ਰਿਹਾ ਉਹਨੂੰ ਆਪਦੀ ਕੁੜੀ ਵਿਆਹਣ ਵਾਸਤੇ ਪੈਸੇ ਨਹੀਂ ਮਿਲ ਰਹੇ ਇਹ ਅਨਿਆਇ ਨਹੀਂ ਹੈ ਇਹ ਤੱਕਾ ਨਹੀਂ ਹੈ ਇਸ ਕਰਕੇ ਫਾਰਮਰ ਦੇਸ਼ ਦਾ ਸੂਸਾਈ ਕਰ ਰਿਹਾ ਤੁਸੀਂ ਕਹਿੰਦੇ ਹੋ ਜੀਡੀਪੀ ਗਰੋਥ ਫਲਾਹ ਦੀ ਗੱਲ ਅੱਜ ਕਿਸਾਨ ਦਾ ਕਿਸਾਨ ਦੀ ਆਮਦਨ ਕੀ ਹੈ ਪਤਾ ਹੈ ਅੱਜ ਦੇ ਮਤਾਬਕ ਜੇ ਤੁਸੀਂ ਕੈਲਕੂਲੇਟ ਕਰੋਗੇ ਤਾਂ ਪਰ ਡੇ 27 ਰੁਪਏ ਕਿਸਾਨ ਦੇ ਖਾਤੇ ਹੁੰਦੇ ਆ 365 ਦਿਨਾਂ ਅਚ ਪ੍ਰਤੀ ਇਕੜ ਅੱਜ ਮੇਰੇ ਕਿਸਾਨ ਦੀ ਇੰਨੀ ਤਰਸ ਲੋ ਘਾਲ ਦਿੱਤੇ ਇਸੇ ਕਰਕੇ ਕਿਸਾਨ ਕਿਸਾਨ ਦਾ ਚਿਤ ਨਹੀਂ ਕਰਦਾ ਕਿ ਟਰਾਲੀਆਂ ਤੇ ਚੜ ਕੇ ਠੰਣਾ ਚ ਬਜ਼ੁਰਗਾਂ ਨੂੰ ਆਪ ਦੇ ਪਿਓਆਂ ਨੂੰ ਆਪ ਦੀਆਂ ਮਾਮਾਂ ਨੂੰ ਆਪ ਦੇ ਭਰਾਵਾਂ ਨੂੰ ਟਰਾਲੀਆਂ ਤੇ ਚੜਾ ਚੜਾ ਕੇ ਦਿੱਲੀ ਵੱਲ ਕੂਚ ਕਰੇ ਔਰ ਇੱਕ ਇੱਕ ਸਾਲ ਉੱਥੇ ਤੰਬੂਆਂ ਚ ਬੈਠਾ ਰਏ ਇੱਕ ਪਾਸੇ ਮੌਤ ਨਜ਼ਰ ਆ ਰਹੀ ਹੈ ਇਸ ਕਰਕੇ ਅੱਜ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਦਿੱਲੀ ਵੱਲ ਉਹਨੇ ਕੂਚ ਕੀਤਾ ਹੈ ਹੋਰ ਕੀ ਕਹਿ ਰਹੇ ਹੈ ਹੋਰ ਉਹਨਾਂ ਦੀ ਮੰਗ ਸੀ ਇਹਨਾਂ ਨੇ ਕਿਹਾ ਸੀ ਕਿ ਜਿਹੜੇ ਫਾਰਮਰ ਮਰ ਗਏ ਨੇ ਉਦੋਂ ਐਸੀਟੇਸ਼ਨ ਦੇ ਵਿੱਚ ਇੱਕ ਸਾਦਾ ਨਹੀਂ ਮੰਗਿਆ ਕਿ ਅਸੀਂ ਇਹਨਾਂ ਨੂੰ ਕੁਛ ਨਾ ਕੁਛ ਦੇਾਂਗੇ ਕੰਪੰਸੇਟ ਕਰਾਂਗੇ ਪਰ ਲੇਕਿਨ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਆ ਇਹ ਹੀ ਮੰਗ ਹੈ ਇਹ ਉਹਨਾਂ ਨੇ ਕਿਹਾ ਸੀ 2013 ਦਾ ਲੈਂਡ ਆਰਡੀਨੈਂਸ ਬਿਲ ਜਿਹੜਾ ਲੈ ਕੇ ਆਈ ਸੀ ਪੰਜਾਬ ਦੀ ਹਿੰਦੁਸਤਾਨ ਦੀ ਸਰਕਾਰ ਉਸ ਵੇਲੇ ਦੀ ਯੂਪੀ ਮੈਨੂੰ ਪਤਾ ਹੈ ਰਾਹੁਲ ਗਾਂਧੀ ਨੇ ਵੱਡਾ ਪਰਸੋਲ ਤੇ ਯਾਤਰਾ ਕਰਕੇ ਉਹਨਾਂ ਨੇ ਉਦੋਂ ਇੱਕ ਕਾਨੂੰਨ ਲੈ ਕੇ ਆਂਦਾ ਸੀ ਠੀਕ ਹੈ ਉਹ ਪਤਾ ਨਹੀਂ ਚੱਲਿਆ ਕਿ 80% ਪਿੰਡ ਦੇ ਲੋਕਾਂ ਦੀ ਸਹਿਮਤੀ ਤੋਂ ਬਿਨਾ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ ਜਿੰਨਾ ਚਿਰ 80% ਪਿੰਡ ਦੇ ਲੋਕ ਸਹਿਮਤ ਨਹੀਂ ਹੋਣਗੇ ਕਿਉਂਕਿ ਕਾਰਪੋਰੇਟ ادارے ਆਉਂਦੇ ਸੀ ਲੈਂਡ ਅਕਵਾਇਰ ਕਰ ਲੈਂਦੇ ਸੀ ਕਈ ਕਈ ਸਾਲ ਪਈ ਰਹਿੰਦੀ ਹੈ ਜ਼ਮੀਨ ਉਹਨਾਂ ਦੇ ਕੁਝ ਨਹੀਂ ਬੰਦਾ ਤੇ ਫਿਰ ਜਿਹੜੀ ਜ਼ਮੀਨ ਆ ਉੱਤੇ ਪਰ ਕਿਸਾਨ ਤੋਂ ਜ਼ਮੀਨ ਖੋ ਲਈ ਜਾਂਦੀ ਹੈ ਉਹ ਕਹਿੰਦੇ ਕਿ ਉਹਨੂੰ ਰੀਸਟੇਟ ਕਰੋ ਉਹ ਕਾਨੂੰਨ ਜਿਹੜਾ ਉਸੇ ਦਾ ਉਸੇ ਤਰ੍ਹਾਂ 2013 ਦੇ ਵਿੱਚ ਜਿਹੜਾ ਬਣਾਇਆ ਸੀ ਉਹ ਉਨੇ ਨਿਯਮਾਂ ਦੇ ਸਾਥ ਲਾਗੂ ਹੋਣਾ ਚਾਹੀਦਾ ਫੇਰ ਕਹਿ ਰਹੇ ਆ ਜਿਹੜੀਆਂ ਐਫ ਆਈ ਆਰਸ ਹੋਈਆਂ ਉਹਨਾਂ ਦੇ ਉੱਤੇ ਉਹਨਾਂ ਨੂੰ ਕੈਨਸਲ ਕਰੋ ਤੁਸੀਂ ਕਿਹਾ ਸੀ ਕੈਨਸਲ ਕਰ ਦਿਆਂਗੇ ਉਹ ਤਲਵਾਰ ਹਜੇ ਦੀ ਹਜੇ ਲਟਕ ਰਹੀ ਹੈ ਲੋਕਾਂ ਦੇ ਉੱਤੇ

ਸਰਕਾਰ ਬਣਾਉਣਾ ਸੇ ਕਿਸੇ ਨੂੰ ਭਾਰਤ ਰਤਨ ਦਿੱਤਾ ਜਾ ਰਿਹਾ ਹੈ ਕਿਸੇ ਦਾ ਕਰਜ਼ਾ ਮਾਫ ਹੋਇਆ ਜਾ ਰਿਹਾ ਹੈ ਕਾਰਪੋਰੇਟ ਅਧਾਰਿਆਂ ਨੂੰ ਖੁਸ਼ ਕੀਤਾ ਜਾ ਰਿਹਾ ਹੈ ਫਿਰ ਕਿਸਾਨ ਕਿਉਂ ਨਹੀਂ ਕਿਉਂ ਪੰਜਾਬ ਨਾਲ ਵਿਤਕਰਾ ਹੈ ਕੀ ਪੰਜਾਬ ਵੋਟਾਂ ਨਹੀਂ ਪਾਉਂਦਾ ਇਸ ਕਰਕੇ ਅੱਜ ਕਿਉਂ ਨਹੀਂ ਬੀਜੇਪੀ ਦੇ ਲੀਡਰ ਬੋਲਦੇ ਪੰਜਾਬ ਦੇ ਅੱਜ ਕਿਉਂ ਨਹੀਂ ਬੀਜੇਪੀ ਦੇ ਲੀਡਰ ਜਾ ਕੇ ਉੱਥੇ ਧਰਨਾ ਲਾ ਕੇ ਬੈਠਦੇ ਅੱਜ ਗੱਲ ਕਰਨੀ ਚਾਹੀਦੀ ਹੈ ਬੀਜੇਪੀ ਦੇ ਲੋਕਾਂ ਨੂੰ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ ਸੋ ਮੈਂ ਅੱਜ ਦੇ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਔਰ ਵਰਕਿੰਗ ਪ੍ਰਧਾਨ ਤੇ ਸਾਡੀ ਇਹ ਲੀਗਲ ਟੀਮ ਕਿਉਂਕਿ ਕਿਸਾਨਾਂ ਨੇ ਸਾਨੂੰ ਕਿਹਾ ਕਿ ਅਸੀਂ ਕਿਸੇ ਪ੍ਰਕਾਰ ਦਾ ਪੋਲੀਟੀਕਲ ਪਾਰਟੀਆਂ ਸਾਡੇ ਅੰਦੋਲਨ 'ਚ ਹਿੱਸਾ ਨਾ ਲੈਣ ਬਿਲਕੁਲ ਠੀਕ ਹੈ ਜੋ ਉਹਨਾਂ ਦਾ ਫੈਸਲਾ ਹੈ ਸਾਡੇ ਸਿਰ 'ਤੇ ਲੇਕਿਨ ਅਸੀਂ ਉਹਨਾਂ ਦੀ ਮੋਰਲ سپورਟ ਇੱਥੇ ਬੈਠੇ ਡਟ ਕੇ ਕਰਨੀ ਅਸੀਂ ਅੰਦੋਲਨ 'ਚ ਬੇਸ਼ੱਕ ਨਾ ਜਾਈਏ ਜਿੰਨਾ 'ਚ ਕਰੋ ਸਾਡੇ ਨਹੀਂ ਜਦੋਂ ਸਾਨੂੰ ਕਹਿਣਗੇ ਅਸੀਂ ਜਾਵਾਂਗੇ ਮੇਰਾ ਤਾਂ ਦਿਲ ਕਰਦਾ ਅੱਜ ਹੀ ਜਾਵਾਂ لیکن ਜਦੋਂ ਸੰਦੇਸ਼ ਹੋਏਗਾ ਅਸੀਂ ਉੱਥੇ ਜਾ ਕੇ ਲੜਾਈ ਲੜਾਂਗੇ ساری پنجاب ਦੀ ਕਾਂਗਰਸ ਪਰ ਮੈਂ ਮਾਰ ਨਹੀਂ ਔਰ ਚਤਾਵਨੀ ਦੇਣਾ ਛੋਣਾ ਕੇਂਦਰ ਦੀ ਸਰਕਾਰ ਨੂੰ ਔਰ ਹਰਿਆਣਾ ਦੀ ਸਰਕਾਰ ਨੂੰ ਖਾਸ ਕਰਕੇ ਹਰਿਆਣਾ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਕਿ ਇਸ ਪ੍ਰਕਾਰ ਦਾ ਤੁਹਾਡਾ ਰਵਈਆ ਸਾਡੇ ਪੰਜਾਬ ਦੇ ਲੋਕਾਂ ਦੇ ਵਾਸਤੇ ਇਹ ਚੰਗੀ ਗੱਲ ਨਹੀਂ ਹੈ ਔਰ ਅਗਰ ਇੱਕ ਵੀ ਕਿਸਾਨ ਦਾ ਨੁਕਸਾਨ ਹੋ ਗਿਆ ਨਾ ਉਹਰਾ ਭੁਗਤਾਨ ਤੁਹਾਡੀਆਂ ਸਰਕਾਰਾਂ ਨੂੰ ਕਰਨਾ ਪਏਗਾ ਇਹ ਪੰਜਾਬੀ ਹੈ ਇਹਨਾਂ ਨੇ ਇਹ ਨਹੀਂ ਮੰਨੀ ਪਹਿਲੀ ਆਈ ਇਹਨਾਂ ਨੇ ਨੱਕ ਮੋੜ ਕੇ 700 ਲੋਕ ਸ਼ਹੀਦ ਕਰਾ ਕੇ ਆ ਆ ਦੀ ਗੱਲ ਤੁਸੀਂ ਤੁਸੀਂ ਭੱਜ ਗਏ ਹੋ ਆ ਆ ਦੀ ਗੱਲ ਤੋਂ ਇਹ ਤੁਹਾਡੇ ਤੋਂ ਮਨਾ ਕੇ ਆਈ ਸੀ ਤੁਸੀਂ ਆ ਕੇ ਅਨਾਉਂਸ ਜੋ ਕੀਤਾ ਸੀ ਮੋਦੀ ਜੀ ਕੀ ਲੀਗਲ ਗਾਰੰਟੀ ਹੈ ਉਹ ਤਾਂ ਹਜੇ ਆਉਣੀ ਹੈ ਆ ਤੁਸੀਂ ਕਿਹਾ ਸੀ ਇਹਦੇ ਤੇ ਖੜੋ ਜੋ ਤੁਸੀਂ ਗਾਰੰਟੀ ਦਿੱਤੀ ਸੀ ਪੰਜਾਬ ਦੇ ਕਿਸਾਨਾਂ ਨੂੰ ਸੋ ਨਾਲ ਹੀ ਨਾਲ ਮੈਂ ਅੱਜ ਸਾਡੀ ਜਿਹੜੀ ਲੀਗਲ ਟੀਮ ਆਈ ਹੈ ਕਈ ਹਿਸਾਬ ਸਾਡੇ ਇਹਦੇ ਚੇਅਰਮੈਨ ਨੇ ਉਹਨਾਂ ਨੇ ਵੀ ਤੁਹਾਨੂੰ ਸੰਬੋਧਨ ਕਰਨਾ ਸੋ ਉਹ ਆਦੀ ਪੂਰੀ ਟੀਮ ਨਾਲ ਆਇਆ ਤੇ ਕੁਝ ਕਿਸਾਨਾਂ ਦੇ ਵਾਸਤੇ ਅਗਰ ਉਹਨਾਂ ਨੂੰ ਜ਼ਰੂਰਤ ਪਏਗੀ ਤਾਂ ਕਿਸੇ ਵੀ ਕਿਸਮ ਦੀ ਕੋਈ ਮਦਦ ਦੀ ਲੀਗਲ ਕਿਸੇ ਪ੍ਰਕਾਰ ਦੀ ਕੋਈ ਜ਼ਰੂਰਤ ਹੋਏਗੀ ਤਾਂ ਕਈ ਸਾਹਿਬ ਤੁਹਾਨੂੰ ਵਿਸਤਾਰਪੂਰਕ ਦੋ ਮਿੰਟ ਆਪਦੀ ਗੱਲ ਦੱਸਣਗੇ ਤੇ ਫਿਰ ਅਗਰ ਕਿਸੇ ਦਾ ਕੋਈ ਸਵਾਲ ਹੈ ਤਾਂ ਪਾਉ ਲਵਾਂਗੇ ਸਾਡਾ ਪ੍ਰਧਾਨ ਜੀ ਨਾਲ ਆਸ਼ੂ ਜੀ ਨਾਲ ਤੇ ਸੰਦੀਪ ਸੰਧੂ ਜੀ ਨਾਲ ਪੂਰੀ ਡਿਸਕਸ਼ਨ ਹੋਈ ਹੈ ਵੀ ਜਿਹੜਾ ਕਸਾਨੇ ਮੁੱਦਾ ਹੈ ਉਹ ਸਾਨੂੰ ਚਾਹੇ ਪੋਲੀਟੀਕਲ ਪਾਰਟੀਆਂ ਨੂੰ ਨਹੀਂ ਜਾਣਾ ਉਹਨਾਂ ਨੇ ਜਿੱਥੋਂ ਤੱਕ ਉਹਨਾਂ ਨੇ ਕਿਹਾ ਹਜੇ ਨਾ ਹੋ ਲੇਕਿਨ ਜਦੋਂ ਜ਼ਰੂਰਤ ਪੈ ਗਈ ਇਹ ਸਾਰੇ ਜਿਹੜੇ ਜਾਣਗੇ ਲੇਕਿਨ ਐਜ਼ ਅ ਲਾਇਰ ਐਂਥੋਟੋਨਿਕ ਸ਼ੋਰ ਕਰਨਾ ਚਾਹੁੰਦੇ ਆ ਵੀ ਸਾਡੀ ਸਾਰੀ ਟੀਮ ਚਾਹੇ ਪੰਜਾਬ ਹੋਵੇ ਹਰਿਆਣਾ ਹੋਵੇ ਚੰਡੀਗੜ੍ਹ ਹੋਵੇ ਕਿਤੇ ਵੀ ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਕੋਈ ਕੇਸ ਹੁੰਦਾ ਅਸੀਂ ਫ੍ਰੀ ਇੱਕ ਨੰਬਰ ਲਾਂਚ ਕਰ ਰਹੇ ਹਾਂ ਮੋਬਾਈਲ ਨੰਬਰ ਜਿਹਦੇ ਉੱਤੇ ਜਾ ਕੇ ਕੋਈ ਵੀ ਨੂੰ ਕਾਲ ਕਰੇਗਾ 24 ਆਵਰ ਸਾਡੀ ਟੀਮ ਅਵੇਲੇਬਲ ਹੋਏਗੀ 8283835469 ਦੁਆਰਾ ਵੀਰ ਕਰਦੇ ਜੀ 82838 35469 ਇਹਨਾਂ ਕਿਸੇ ਵੀ ਵੇਲੇ ਕੋਈ ਰਾਤ ਹੋਵੇ ਦਿਨ ਹੋਵੇ ਉਹਦਾ ਕੋਈ ਇਸ਼ੂ ਨਹੀਂ ਹੈ ਜਦੋਂ ਵੀ ਕੋਈ ਕਾਲ ਕਰੇਗਾ ਇਹ ਕਾਲ ਉਠਾਈ ਜਾਏਗੀ ਔਰ ਨਾਟ ਕਾਲ ਉਠਾਈ ਜਾਏਗੀ ਉਹਨਾਂ ਨੂੰ ਲੀਗਲ ਏਡ ਉੱਥੇ ਵੀ ਪਹੁੰਚਾਈ ਜਾਏਗੀ ਸਾਡੇ ਕੋਲ ਸਾਰਾ ਆਪਣੀ ਸਾਰੀ ਟੀਮ ਹੈ ਪੰਜਾਬ ਚ ਹੈ ਹਰਿਆਣਾ ਚ ਹੈ ਚੰਡੀਗੜ੍ਹ ਚ ਹੈ ਲੋਕਲ ਲੈਵਲ ਤੇ ਕਿਤੇ ਵੀ ਤਹਿਸੀਲ ਲੈਵਲ ਹੋਵੇ ਡਿਸਟ੍ਰਿਕਟ ਲੈਵਲ ਹੋਵੇ ਸਾਰੇ ਜਣੇ ਉਸੇ ਵੇਲੇ ਉਹਨਾਂ ਦੀ ਮਦਦ ਲਈ ਪਹੁੰਚਣਗੇ ਥੈਂਕ ਯੂ ਥੈਂਕ ਯੂ ਨਾਲੀ ਨੰਬਰ ਤੁਹਾਨੂੰ ਦੱਸ ਦਿੱਤਾ ਹੈ ਧੰਨਵਾਦ ਜੀ ਇੱਕ ਹੋਰ ਗੱਲ ਰਹਿ ਗਈ ਸੀ ਉਹ ਦੱਸਣਾ ਚਾਹਣਾ ਹੈ ਕਿ ਨਿਧੀ ਸਾਲਨਾ ਯੋਜਨਾ ਤਹਿਤ ਜਿਹੜੇ ਸੈਂਟਰ ਦੀ ਇੱਕ ਸਕੀਮ ਹੈਗੀ ਹੈ ਪੰਜਾਬ ਨੂੰ ਇਹ 6000 ਰੁਪਏ ਕਿਸਾਨਾਂ ਦੇ ਖਾਤੇ ਪਾਉਂਦੇ ਸੀਗੇ 23 ਲੱਖ ਕਿਸਾਨਾਂ ਦੇ ਖਾਤੇ 6000 ਰੁਪਏ ਇਹ ਨਿਧੀ ਸਾਲਨਾ ਯੋਜਨਾ ਦੇ ਤਹਿਤ ਆਉਂਦਾ ਸੀ ਕਿਸਾਨ ਨੂੰ ਹਰ ਸਾਲ 6000 ਰੁਪਏ 23 ਲੱਖ ਜਦੋਂ ਦੋਨ ਦੋਨ ਹੋਇਆ ਉਸ ਤੋਂ ਬਾਅਦ ਇੱਕ ਕੱਟ ਦੇ ਕਟਾਉਂਦੇ ਅੱਜ ਕੀ ਹੋਇਆ ਅੱਜ ਹੁਣ ਸਾਢੇ 8 ਲੱਖ ਕਿਸਾਨਾਂ ਨੂੰ 6000 ਰੁਪਏ ਆ ਰਿਹਾ ਯਾਨੀ ਕਿ 14.5 ਸਾਢੇ 14 ਲੱਖ ਕਿਸਾਨਾਂ ਦਾ ਇਹਨਾਂ ਨੇ ਨਿਧੀ ਯੋਜਨਾ ਤੋਂ ਨਾਮ ਉਡਾਤਾ ਕਹਿੰਦੇ ਕਿ ਉਹਨਾਂ ਦਾ ਰਿਕਾਰਡ ਨਹੀਂ ਹੈ ਸਾਡੇ ਕੋਲੇ ਫਿਰ ਜੇ ਰਿਕਾਰਡ ਨਹੀਂ ਸੀ ਤਾਂ ਤੁਸੀਂ 23 ਲੱਖ ਲੋਕਾਂ ਨੂੰ ਪਹਿਲਾਂ ਕਿੱਦਾਂ ਦਿੰਦੇ ਸੀ ਇਹ ਵਿਤਕਰਾ ਪੰਜਾਬ ਦੇ ਨਾਲ ਸੋ ਕਹਿਣ ਦਾ ਮਤਲਬ ਕਿ ਕੇਂਦਰ ਸਰਕਾਰ ਕਿਸਾਨਾਂ ਦੀ ਮਕਮਲ ਦੁਸ਼ਮਣ ਹੈ ਤੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੀ ਉਹਨੂੰ ਲੱਗਦਾ ਹੈ ਕਿ ਇੱਥੇ ਸਾਡਾ ਝੰਡਾ ਬੁਲੰਦ ਨਹੀਂ ਹੁੰਦਾ ਇੱਥੇ ਆਰਐਸਐਸ ਦੀ ਵਿਚਾਰਧਾਰਾ ਪੰਜਾਬ 'ਚ ਲਾਗੂ ਨਹੀਂ ਹੁੰਦੀ ਤੇ ਇਸ ਕਰਕੇ ਸਾਨੂੰ ਆਰਥਿਕ ਤੌਰ ਤੇ ਪੰਜਾਬ ਦੇ ਕਿਸਾਨਾਂ ਨੂੰ ਕੇਂਦਰ ਸਰਕਾਰ ਮਾਰਨਾ ਚਾਹੁੰਦੀ ਹੈ ਕਿ ਇਹਨਾਂ ਨੂੰ ਆਰਥਿਕ ਦਬ ਪਾਵਾਂਗੇ ਜਾਦੇ ਆਰਥਿਕ ਦਬੇਗੇ ਤਾਂ ਫੇਰ ਅਸੀਂ ਇਨਾਂ ਤੇ ਆਦੀ ਸੋਚ ਲਾਗੂ ਕਰ ਸਕਦੇ ਆ ਨਹੀਂ ਤਾਂ ਸਾਡੀ ਸੋਚ ਇਨਾਂ ਤੇ ਲਾਗੂ ਪੰਜਾਬ ਤੇ ਨਹੀਂ ਹੋਏਗੀ ਧੰਨਵਾਦ ਐਨੀਥਿੰਗ ਜੀ ਥੈਂਕ ਯੂ ਸਰ ਠੀਕ ਹੈ ਜੀ ਸਰ